ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਸੀਲ ਤੇ ਬਾਗੀ ਅਤੇ ਦਾਗੀ ਧੜੇ ਨੂੰ ਤਲਬ ਹੋਣ ਲਈ ਕਿਹਾ ਗਿਆ, ਧਾਰਮਿਕ ਸਜ਼ਾ ਲੱਗੀ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਸੀਲ ਤੋਂ ਹੁਕਮਨਾਮਾ ਜਾਰੀ ਹੋਇਆ। ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ। ਪੰਜ ਪਿਆਰੇ ਸਾਹਿਬਾਨ ਵੀ ਮੌਜੂਦ ਸੀ। ਇਨ ਬਿਨ ਇਹ ਹੁਕਮ ਮੰਨੋ। ਭਗੌੜੇ ਕੌਣ ਹੋਏ, ਮੁਨੱਕਰ ਕੌਣ ਹੋਏ, ਮਨਮਰਜ਼ੀ ਕਿਹਨਾਂ ਕੀਤੀ? ਇਵਨ ਦੋ ਬਾਅਦ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਣੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਵੀ ਪੰਥ ਨੇ ਵਿਰੋਧ ਕੀਤਾ। ਪੰਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਕਿਰਪਾਲ ਸਿੰਘ ਬਡੂੰਗਰ ਜਿਹੜੇ ਨੇ, ਉਹ ਮੈਦਾਨ ਛੱਡ ਗਏ। ਮੈਦਾਨ ਛੱਡਣ ਤੋਂ ਬਾਅਦ Manpreet Ayali, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਅਮੈਦਪੁਰੀ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਬੀਬੀ ਸਤਵੰਤ ਹੋਣਾਂ ਨੇ ਇਹ ਬੀੜਾ ਉਠਾਇਆ, ਭਰਤੀ ਨੂੰ ਮੁਕੰਮਲ ਕੀਤਾ। ਹਾਲਾਂਕਿ ਬੀਬਾ ਸਤਵੰਤ ਕੌਰ ਤੋਂ ਇਲਾਵਾ ਬਾਕੀ ਚਾਰਾਂ ਆਗੂਆਂ ਦੀ ਰੱਜ ਕੇ ਕਿਰਦਾਰ ਕੁਸ਼ੀ ਕੀਤੀ ਗਈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ। ਤੇ ਭਰਤੀ ਮੁਹਿੰਮ ਦੇ ਵਿੱਚ ਸਭ ਤੋਂ ਮੋਹਰੀ ਸੀ Manpreet Ayali ਅਤੇ ਬੀਬਾ ਸਤਵੰਤ ਕੌਰ। 11 ਅਗਸਤ ਨੂੰ ਨਵੀਂ ਸ਼੍ਰੋਮਣੀ Akali Dal ਬਣੀ। ਸ਼੍ਰੋਮਣੀ Akali Dal ਦੇ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ। ਲੇਕਿਨ Manpreet Ayali ਦੀ ਹੁਣ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕੀਤੀ ਜਾ ਰਹੀ ਨਵੇਂ ਸ਼੍ਰੋਮਣੀ Akali Dal ਨੂੰ ਲੈ ਕੇ ਤੇ ਪੁਰਾਣੇ ਸ਼੍ਰੋਮਣੀ Akali Dal ਨੂੰ ਲੈ ਕੇ। ਉਹ ਵਾਰ-ਵਾਰ ਗੱਲ ਕਹਿ ਰਹੇ ਨੇ ਕਿ ਅਸੀਂ ਕੌਮ ਨੂੰ ਇਕੱਠਾ ਕਰਨਾ ਹੈ, ਪੰਥ ਦਾ ਏਕਾ ਕਰਾਉਣਾ ਹੈ। ਜੇਕਰ ਪੰਥ ਦੀ ਏਕਤਾ ਹੋਵੇਗੀ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਜਾਣਗੀਆਂ, ਨਹੀਂ ਤਾਂ ਬਾਹਰੀ ਸ਼ਕਤੀਆਂ, ਬਾਹਰੀ ਏਜੰਸੀਆਂ ਕੌਮ ਦਾ ਘਾਣ ਕਰਨਗੀਆਂ, ਨੁਕਸਾਨ ਕਰਨਗੀਆਂ। ਇਹ ਗੱਲ ਵਾਰ-ਵਾਰ ਕਹੀ ਗਈ Manpreet Ayali ਵੱਲੋਂ। ਨਵਾਂ ਸ਼੍ਰੋਮਣੀ Akali Dal ਦਾ ਦਫ਼ਤਰ ਬਣਿਆ ਕਿੱਥੇ? ਚੰਡੀਗੜ੍ਹ ਵਿੱਚ। ਚੰਡੀਗੜ੍ਹ ਵਿਖੇ ਬੀਬਾ ਸਤਵੰਤ ਕੌਰ ਅਤੇ Manpreet Ayali ਗਾਇਬ ਰਹੇ, ਗੈਰ ਹਾਜ਼ਰ ਰਹੇ। ਉਸ ਉੱਤੇ ਨਿਸ਼ਾਨੀਆ ਸਵਾਲ ਖੜੇ ਹੋਏ। ਲੇਕਿਨ Manpreet Ayali ਜਦੋਂ ਭਰਤੀ ਕਰ ਰਹੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਸ਼੍ਰੋਮਣੀ Akali Dal ਵਿੱਚ, ਤੇ ਗੱਦਾਰ ਕਿਹਾ ਗਿਆ, ਮਾਂ ਪਾਰਟੀ ਦੀ ਢਿੱਡ ਵਿੱਚ ਲੱਤ ਮਾਰੀ ਹੈ, ਯਾਨੀ ਕਿ ਇਹ ਲੱਖਪਤੀ ਸੀ, ਅਸੀਂ ਇਸ ਨੂੰ ਕਰੋੜਪਤੀ ਬਣਾ ਦਿੱਤਾ। ਇਸ ਤਰ੍ਹਾਂ ਦੇ ਬਿਆਨਬਾਜ਼ੀ ਕੀਤੀ ਗਈ ਸੁਖਬੀਰ ਸਿੰਘ ਬਾਦਲ ਅਤੇ ਇਸ ਦੇ ਸਾਥੀਆਂ ਵੱਲੋਂ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੁਣ Manpreet Ayali ਕਿਉਂ ਨਹੀਂ ਦਿਖ ਰਹੇ?
ਹੁਣ ਤੇ ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ ਅਤੇ ਬਾਕੀ ਦੇ ਲੋਕ ਜਿਹੜੇ ਨਾਲ ਨੇ, ਲੇਕਿਨ Manpreet Ayali ਹੁਣ ਦਿਖ ਨਹੀਂ ਰਹੇ। ਨਾ Manpreet Ayali ਹੋਣਾਂ ਨੇ ਕੋਈ ਬਿਆਨਬਾਜ਼ੀ ਕਰਕੇ ਜਿਹੜਾ ਹੈ ਕੋਈ ਵਿਰੋਧ ਕੀਤਾ ਹੈ ਸੁਖਬੀਰ ਸਿੰਘ ਬਾਦਲ ਦਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ Akali Dal ਵੱਲੋਂ ਮੌਜੂਦਾ ਵਿਧਾਇਕ ਨੇ Manpreet Ayali, ਜੇਕਰ ਉਹ ਨਵੀਂ ਸ਼੍ਰੋਮਣੀ Akali Dal ਦਾ ਹਿੱਸਾ ਨੇ ਤਾਂ ਫਿਰ ਉਹ ਪੁਰਾਣੀ ਸ਼੍ਰੋਮਣੀ Akali Dal ਤੋਂ ਅਸਤੀਫਾ ਕਿਉਂ ਨਹੀਂ ਦੇ ਰਹੇ? ਜੇਕਰ ਉਹ ਅਸਤੀਫਾ ਦਿੰਦੇ ਨੇ, ਕੀ ਹਲਕਾ ਦਾਖਾ ਦੇ ਲੋਕ ਉਸ ਨੂੰ ਪਸੰਦ ਨਹੀਂ ਕਰਨਗੇ? ਅਸਲ ਦੇ ਵਿੱਚ ਕਾਨੂੰਨ ਕੀ ਕਹਿੰਦਾ ਹੈ ਕਿ ਜੇਕਰ ਨਵੀਂ ਪਾਰਟੀ ਵਿੱਚ ਜਾਣਾ ਹੈ, ਪੁਰਾਣੀ ਪਾਰਟੀ ਦੇ ਵਿੱਚ ਤੁਸੀਂ ਭਾਵੇਂ ਵਿਧਾਇਕ ਹੋ, ਭਾਵੇਂ ਮੰਤਰੀ ਹੋ, ਭਾਵੇਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਹੋ, ਤੁਹਾਨੂੰ ਔਨ the support ਅਸਤੀਫਾ ਦੇਣਾ ਪਵੇਗਾ। ਜਿਸ ਤਰ੍ਹਾਂ ਸੁਖਵਿੰਦਰ ਕੁਮਾਰ ਸੁੱਖੀ ਹਲਕਾ ਬੰਗਾ ਤੋਂ ਸ਼੍ਰੋਮਣੀ Akali Dal ਵੱਲੋਂ ਚੋਣ ਜਿੱਤੇ ਸੀ 2022 ਦੀ ਵਿਧਾਨ ਸਭਾ ਦੀ, ਉਹਨਾਂ ਦਾ ਅਸਤੀਫਾ ਹਾਲੇ ਵੀ ਕੁਲਤਾਰ ਸਿੰਘ ਸੰਧਵਾਂ ਹੋਣਾਂ ਵੱਲੋਂ ਜਿਹੜਾ ਸਵੀਕਾਰ ਨਹੀਂ ਕੀਤਾ ਗਿਆ। ਤੇ ਇੱਧਰ Manpreet Ayali ਹਾਲੇ ਵੀ ਪੁਰਾਣੀ ਸ਼੍ਰੋਮਣੀ Akali Dal ਦਾ ਹਿੱਸਾ ਨੇ, ਨਵੀਂ ਸ਼੍ਰੋਮਣੀ Akali Dal ਦਾ ਹਿੱਸਾ ਨਹੀਂ ਬਣੇ। ਜੇਕਰ ਇਹ ਆਪਣੇ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ, ਉਸ ਤੋਂ ਬਾਅਦ ਨਵੀਂ ਸ਼੍ਰੋਮਣੀ Akali Dal ਦੇ ਵਿੱਚ ਜਾਂਦੇ ਤੇ ਫਿਰ ਇਹਨਾਂ ਨੇ ਜਾ ਕੇ ਹਿੱਸਾ ਬਣਨਾ ਸੀ। ਆਖਰਕਾਰ Manpreet Ayali ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੈ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਅਸੀਂ ਤਾਂ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਤੱਕੜੀ ਵੀ ਲੈਣਾ ਹੈ, ਦਫ਼ਤਰ ਤੇ ਕਬਜ਼ਾ ਵੀ ਕਰਨਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ SGPC ਕਬਜ਼ੇ ਤੋਂ ਵੀ ਛੁਡਾਉਣੀ ਹੈ ਬਾਦਲ ਪਰਿਵਾਰ ਦੇ। ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਵੱਡਾ ਬਿਆਨ ਆਇਆ ਕਿ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਲੜੀ ਜਾਵੇਗੀ ਪੰਥ ਨੂੰ ਬਚਾਉਣ ਲਈ, ਸ਼੍ਰੋਮਣੀ Akali Dal ਨੂੰ ਬਚਾਉਣ ਲਈ। ਕੀ ਗਿਆਨੀ ਹਰਪ੍ਰੀਤ ਸਿੰਘ ਪੁਰਾਣੀ ਸ਼੍ਰੋਮਣੀ Akali Dal ਦੀ ਗੱਲ ਕਰ ਰਹੇ ਨੇ, ਨਵੀਂ ਸ਼੍ਰੋਮਣੀ Akali Dal ਦੀ ਕਰ ਰਹੇ ਨੇ? ਤੇ Manpreet Ayali ਕਿਹੜੀ ਪਾਰਟੀ ਦਾ ਹਿੱਸਾ ਨੇ, ਨਵੀਂ ਸ਼੍ਰੋਮਣੀ Akali Dal ਦਾ ਜਾਂ ਪੁਰਾਣੀ ਸ਼੍ਰੋਮਣੀ Akali Dal ਦਾ? ਜੇਕਰ ਨਵੀਂ ਸ਼੍ਰੋਮਣੀ Akali Dal ਦਾ ਤੇ ਉਹਨਾਂ ਨੇ ਪੁਰਾਣੀ ਸ਼੍ਰੋਮਣੀ Akali Dal ਦੇ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਕਿਉਂ ਨਹੀਂ ਦਿੱਤਾ? ਜਿਸ ਤਰ੍ਹਾਂ ਸੁਖਵਿੰਦਰ ਕੁਮਾਰ ਸੁੱਖੀ ਹੁਣ ਹਿੱਸਾ ਬਣ ਗਏ ਨੇ ਆਮ ਆਦਮੀ ਪਾਰਟੀ ਦਾ, ਹਾਲੇ ਤੱਕ ਵੀ ਉਹਨਾਂ ਦਾ ਅਸਤੀਫਾ ਕੁਲਤਾਰ ਸਿੰਘ ਸੰਧਵਾਂ ਵੱਲੋਂ ਮਨਜ਼ੂਰ ਨਹੀਂ ਕੀਤਾ। ਦੁਵਿਧਾ ਦੇ ਵਿੱਚ ਨੇ Manpreet Ayali। ਲੱਗਦਾ ਹੈ ਕਿ Manpreet Ayali 11 ਅਗਸਤ ਤੋਂ ਬਾਅਦ ਚੁੱਪਚਾਪ ਸਾਇਲੈਂਟ ਹੋ ਕੇ ਆਪਣੇ ਘਰ ਬੈਠ ਗਏ ਨੇ।